ਲੱਗਦਾ ਕਿ ਆਹ ਬੀਟਾਂ ਬੂਟਾਂ ਦੇ ਪੈਸੇ ਮੰਗੇ, ਉਹ ਮੇਰੇ ਪੈਸੇ ਨਹੀਂ ਸੀ ਬਾਈ। ਮੈਂ ਲੋਕਾਂ ਲਈ ਕੀਤਾ ਸੀ, ਮੈਂ ਲੋਕਾਂ ਲਈ ਖੜਾ ਸੀ। ਜੇ ਬਾਈ ਹੁੰਦਾ, ਉਹ ਤੁਹਾਨੂੰ ਦੱਸਦਾ ਮੈਂ ਕੌਣ ਆ, ਹਨਾ। 25-30 ਗਾਣੇ ਕੀਤੇ ਬਾਈ ਦੇ ਨਾਲ, ਸ਼ੁਰੂ ਤੋਂ ਲੈ ਕੇ, ਸੋ ਹਾਈ ਤੋਂ ਲੈ ਕੇ ਲੈਵਲਸ ਤੱਕ। ਸੋ ਹਾਈ ਸਭ ਤੋਂ ਬਾਈ ਦਾ 800 ਮਿਲੀਅਨ ਗਾਣਾ ਗਿਆ ਉਹ ਆਪਣਾ, 800 ਮਿਲੀਅਨ। ਤੇ ਲੋਕੀ ਕਹਿੰਦੇ ਅਸੀਂ ਫੇਮ ਭਾਲਦੇ ਹਾਂ, ਭਰਾ ਸਾਨੂੰ ਫੇਮ ਦੀ ਗੱਲ ਨਹੀਂ, ਸਾਡੇ ਗਾਣੇ ਬਿਲੀਅਨ ਬਿਲੀਅਨ ਤੱਕ ਚੱਲੇ ਹਨਾ। ਪਰ ਸੋ ਹਾਈ ਤੋਂ ਲੈ ਕੇ ਲੈਵਲਸ ਤੱਕ ਮੈਂ ਬਾਈ ਤੋਂ ਇੱਕ ਡਾਲਰ ਨਹੀਂ ਮੰਗਿਆ। ਤੁਹਾਨੂੰ ਲੱਗਦਾ ਕਿ ਮੈਂ ਆਹ 5000 ਡਾਲਰ, ਮੈਂ ਇਹ ਮੇਰੇ ਵਾਸਤੇ ਨਹੀਂ, ਮੈਂ ਲੋਕਾਂ ਲਈ ਖੜਾ ਸੀ ਤੇ ਬਾਈ ਨੂੰ ਪਤਾ। ਤਾਂ ਕਰਕੇ ਜਿਹੜਾ ਸਾਡਾ ਰੌਲਾ ਰੱਪਾ ਸੀ, ਉਹ ਇੱਕ ਮਿੰਟ ਚ ਨਿਬੜ ਗਿਆ ਸੀ, ਠੀਕ ਆ। 6 ਮਹੀਨੇ ਅਸੀਂ ਜਿਹੜੀ ਗੱਲ ਨਹੀਂ ਕੀਤੀ, ਜਦੋਂ ਅਸੀਂ ਮਿਲੇ ਇੱਕ ਮਿੰਟ ਚ ਹੱਥ ਮਿਲਾ ਕੇ ਸਾਰਾ ਕੁਝ ਠੀਕ ਹੋ ਗਿਆ ਸੀਗਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਗਾਣਾ ਮੇਰੇ ਚੈਨਲ ਤੇ, ਬਾਈ ਦੇ ਚੈਨਲ ਤੇ, ਜਿਹਦੇ ਮਰਜ਼ੀ ਚੈਨਲ ਤੇ ਆਉਂਦਾ, ਮੈਨੂੰ ਕੋਈ ਇਤਰਾਜ਼ ਨਹੀਂ ਹੋਣਾ।
ਹਾਂਜੀ ਦੋਸਤੋ, SUNNY ਮਾਲਟਨ ਸਿੱਧੂ ਮੂਸੇਵਾਲੇ ਦੇ ਬਾਰੇ ਇਸ ਗੱਲ ਬਾਰੇ ਪਹਿਲੀ ਵਾਰ ਬੋਲਿਆ ਹੈ ਕਿ ਸਿੱਧੂ ਮੂਸੇਵਾਲੇ ਦੇ ਗਾਣਿਆਂ ਦੇ ਵਿੱਚ ਮੈਨੂੰ ਕਿੰਨੇ ਪੈਸੇ ਮਿਲਦੇ ਸੀਗੇ। ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇੱਦਾਂ ਦੀਆਂ ਹੋਰ ਨਵੇਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਇੱਦਾਂ ਨਵੀਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।